ਸਵਾਗਤ ਹੈ ਦੋਸਤੋ ਤੁਹਾਡੇ ਆਪਣੇ YouTube channel Samra dairy farm ਤੇ। ਜਿਹੜੇ ਬਾਈ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, YouTube channel ਨੂੰ ਕਰ ਲਓ ਸਬਸਕ੍ਰਾਈਬ ਤੇ ਜਿਹੜੇ ਬਾਈ Facebook ਤੇ ਦੇਖ ਰਹੇ ਨੇ, Facebook ਨੂੰ ਪੇਜ ਨੂੰ ਕਰ ਲਓ ਫੋਲੋ। ਦੋਸਤੋ, ਅੱਜ ਘਰੇਲੂ ਵੀਰਾਂ ਕੋਲ ਦਿਖਾਵਾਂਗੇ ਤੁਹਾਨੂੰ ਦੂਜਾ ਸੂਆ ਸੂਣ ਵਾਲੀ ਝੋਟੀ ਆ, ਬਹੁਤ ਚੰਗੀ, ਥੋੜੇ ਭਲਾ ਕਰੀ ਖੜੀ ਆ ਝੋਟੀ, ਜਾਤ ਬਰੀਡ ਦੀ ਝੋਟੀ ਚੰਗੀ ਆ। ਮਾੜੀ ਖੋਲਿਓ ਜੀ। ਸਿੰਗ ਬਿਲਕੁਲ ਗੋਲ ਆ। ਬਾਕੀ ਬਾਈਆਂ ਨਾਲ ਗੱਲ ਕਰਾ ਦਾਂਗੇ। ਪਿੰਡ ਲੋਹਾ ਖੇੜਾ ਤੇ ਜ਼ਿਲ੍ਹਾ ਸੰਗਰੂਰ। ਫੇਸ ਕੁਆਲਿਟੀ ਦੇਖ ਸਕਦੇ ਹੋ, ਸਿੰਗ ਬਿਲਕੁਲ ਗੋਲ ਆ। ਇੱਧਰ ਹੀ ਗੋਲ ਦੇ, ਮਾੜੀ ਪਾਣੀ ਪਿਆ ਦੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕਿੰਨੇ ਕੁ ਦਿਨ ਲੈ ਜੂ ਬਾਈ ਸੂਣ ਦੇ?
ਬਾਈ ਲੈ ਜੂ ਹਜੇ ਮੰਨ ਲਓ 15 16 ਤਰੀਕ ਨੂੰ ਦਿਨ ਪੂਰੇ ਹੋ ਜਾਣਗੇ 15 ਨੂੰ।
ਠੀਕ ਹੈ ਜੀ। ਤੇ ਦੂਜਾ ਸੂਆ ਸੂੰਦੀ ਹੁਣ?
ਦੂਜਾ ਸੂਆ ਬਾਈ।
ਪਹਿਲਾ ਸੂਆ ਕਿੰਨਾ ਕੁ ਦੁੱਧ ਕੱਢਿਆਗਾ?
ਪਹਿਲਾ ਸੂਆ ਬਾਈ 12 ਲੀਟਰ ਦੁੱਧ ਕੱਢਿਆ ਯਾਰ।
ਠੀਕ ਹੈ ਜੀ। ਲੇਵਾ ਦੇਖ ਸਕਦੇ, ਬਹੁਤ ਚੰਗਾ ਬਣਾਉਣਾਗਾ। ਸਿੰਗ ਵੀ ਬਿਲਕੁਲ ਗੋਲ ਆ। ਤੇ ਰੇਟ ਕੀ ਕਰਦੇ ਹੋ ਬਈ ਇਹਦਾ ਵਾਜਬ ਜਿਹਾ?
ਰੇਟ ਬਾਈ 190।
ਰੇਟ ਬਾਈ 190 ਕਰਦੇ ਨੇ, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ।
ਹੋ ਜੂ ਤਾਂ।
ਪਿੰਡ ਬਾਈਆਂ ਦਾ ਲੋਹਾ ਖੇੜਾ ਤੇ ਜ਼ਿਲ੍ਹਾ ਸੰਗਰੂਰ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਵੀਰਾਂ ਕੋਲ ਝੋਟੀ ਹੈਗੀ। ਬਾਕੀ 14-15 ਲੀਟਰ ਦੀ ਉਮੀਦ ਆ ਬਾਈ ਕਹਿੰਦੇ 15 ਲੀਟਰ ਦੁੱਧ ਦੇ ਦੂਗੀ। ਜਿੰਦ ਜਾਨ ਚੰਗੀ ਹੈ ਝੋਟੀ, 15 ਲੀਟਰ ਦੁੱਧ ਦੇਣ ਦਾ ਹੱਕ ਹੈਗਾ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲ ਰਿਹਾ, ਜਿਹੜੇ ਬਾਈ ਨੇ ਲੈਣੀ ਹੈ ਕਰ ਲਓ ਕਨੈਕਟ। ਅੱਜ ਤਰੀਕ ਹੈਗੀ ਆ ਦੋਸਤੋ 12 ਤੇ ਛੇਵਾਂ ਮਹੀਨਾ।